ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਇੱਕ ਵੋਟਾਂ ਦਾ ਮੁੱਦਾ ਪੰਜਾਬ 'ਚ ਚੱਲ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੀ ਤਰੀਕ ਅੱਗੇ ਵੀ ਦੋ ਤਿੰਨ ਵਾਰੀ ਵਧਾ ਦਿੱਤੀ ਗਈ ਹੈ। ਹੁਣ ਫੇਰ ਡੇਟ ਐਕਸਟੈਂਡ ਕਰ ਦਿੱਤੀ ਗਈ ਹੈ। ਇਹਦੇ ਲਈ ਅੱਜ ਆਪਣੇ ਨਾਲ ਸਰਦਾਰ ਦਿਲਬਾਗ ਸਿੰਘ ਜੀ ਵਿਰਕ ਹੈ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਿਰਕ ਸਾਹਿਬ, ਇਹ ਕੀ ਮਾਜਰਾ ਚੱਲ ਰਿਹਾ ਜਿਹੜਾ ਵਾਰ-ਵਾਰ ਮਤਲਬ ਤਰੀਕ ਐਕਸਟੈਂਡ ਕੀਤੀ ਜਾ ਰਹੀ ਹੈ? ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਸੰਧੂ ਸਾਹਿਬ, ਅਸਲੀਅਤ ਵਿੱਚ ਗੱਲ ਇਹ ਹੈ ਕਿ ਇਹ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਦੇ ਸਾਡਾ ਬੜੇ ਵੱਡੇ ਮਾਣ ਮੱਤੇ ਇਤਿਹਾਸ ਦੇ ਨਾਲ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕਰਕੇ ਬਣਾਈ ਹੈ।
ਜੀ।
ਪੂਰੇ ਵਿਸ਼ਵ ਦੇ ਵਿੱਚ ਇੱਕ ਹੀ ਸੰਸਥਾ ਹੈ, ਇੱਕ ਹੀ ਧਰਮ ਦੇ ਵਿੱਚ ਹੈ, ਜਿਹੜੀ ਕਿ ਸੰਗਤ ਦੇ ਦੁਆਰਾ ਚੁਣੇ ਹੋਏ ਨੁਮਾਇੰਦੇ ਜਿਹੜੇ ਹੈ, ਉਹ ਸਾਡੇ ਧਾਰਮਿਕ ਸਥਾਨਾਂ ਦੀ ਸੇਵਾ ਸੰਭਾਲ ਕਰਦੇ ਆ।
ਜੀ।
ਬੀਤੇ ਸਮੇਂ ਦੇ ਵਿੱਚ ਇੱਕ ਕਾਂਗਰਸ ਦੇ ਰਾਜ ਦੇ ਦੌਰਾਨ ਇੱਕ ਵਿਅਕਤੀ ਨੇ ਕੇਸ ਪਾ ਦਿੱਤਾ ਸੀ ਅਦਾਲਤਾਂ ਦੇ ਵਿੱਚ ਕਿ ਸਾਡੇ ਜਿਹੜੇ ਪਤਿਤ ਸਿੱਖ ਨੇ, ਉਹਨਾਂ ਨੂੰ ਵੀ ਵੋਟ ਦਾ ਅਧਿਕਾਰ ਮਿਲਣਾ ਚਾਹੀਦਾ ਹੈ। ਸੋ ਲੰਮਾ ਸਮਾਂ ਉਹ ਅਦਾਲਤੀ ਕੇਸ ਜਿਹੜਾ ਹੈ ਪੈਂਡਿੰਗ ਰਿਹਾ, ਸਟੇ ਰਿਹਾ ਉਹਦੇ ਤੇ। ਇਸ ਕਰਕੇ ਜਿਹੜਾ ਮੌਜੂਦਾ ਕਾਰਜਕਾਰਨੀ ਹੈ, ਉਹਦਾ ਕਾਫੀ ਲੰਮਾ ਸਮਾਂ ਟਾਈਮ ਲੰਘ ਗਿਆ।
ਜੀ।
ਹੁਣ ਇਹਦੇ ਦੁਬਾਰਾ ਜਨਰਲ ਚੋਣ ਜਿਹੜੀ ਹੈ ਉਹ ਹੋਣੀ ਹੈ।
ਜੀ।
ਉਸ ਸੰਬੰਧ ਵਿੱਚ ਪਹਿਲਾਂ ਵੋਟਰ ਸੂਚੀਆਂ ਨਵੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ।
ਜੀ।
ਪਿਛਲੇ ਸਮੇਂ ਤੋਂ ਇਹ ਪੰਜਾਬ ਸਰਕਾਰ ਨੂੰ ਇਹ ਜਿਹੜੀ ਹੈ ਇਹਦੀ ਵੋਟਰ ਸੂਚੀ ਤਿਆਰ ਕਰਨੀ ਹੁੰਦੀ ਹੈ, ਪਰ ਪੰਜਾਬ ਸਰਕਾਰ ਦਾ ਬਹੁਤ ਹੀ ਢਿੱਲਾ ਤੇ ਨਿਕੰਮਾ ਰਵੱਈਆ ਰਿਹਾ ਇਸ ਸੰਬੰਧੀ।
ਜੀ।
ਪੰਜਾਬ 'ਚ ਬਹੁ ਗਿਣਤੀ ਸਿੱਖ ਭਾਈਚਾਰਾ ਬੈਠਾ ਹੈ ਤੇ ਬਹੁਤ ਹੀ ਘੱਟ ਵੋਟਾਂ ਜਿਹੜੀਆਂ ਨੇ ਉਹ ਸਿੱਖਾਂ ਦੀਆਂ ਬਣਾਈਆਂ ਗਈਆਂ।
ਬਣਾਈਆਂ ਗਈਆਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਵੱਡੇ ਪੱਧਰ ਤੇ ਰੌਲਾ ਪਾਇਆ ਕਿ ਇਹ ਇੱਕ ਬੜਾ ਵੱਡਾ ਮਾਜਰਾ ਹੈ ਕਿ ਸਿੱਖਾਂ ਦੀ ਵੋਟ ਇੰਨੀ ਘੱਟ ਕਿਉਂ ਬਣ ਰਹੀ ਹੈ।
ਜੀ।
ਫੇਰ ਜਾ ਕੇ ਥੋੜ੍ਹੀ ਘਣੀ ਸਰਕਾਰ ਨੂੰ, ਜਿਵੇਂ ਆਂਹਦੇ ਹੁੰਦੇ ਹਲੂਣਾ ਦਿੱਤਾ ਤੇ ਸਰਕਾਰ ਸੁਚੇਤ ਹੋਈ।
ਜੀ।
ਉਹ ਸੁਚੇਤ ਕਾਹਦਾ ਹੋਈ ਜੀ? ਉਹਦੇ ਵਿੱਚ ਵੀ ਵੱਡੀ ਇੱਕ ਧਾਂਦਲੀ ਪਾਈ ਗਈ ਕਿ ਜਿੰਨੀਆਂ ਵੀ ਇਹਨਾਂ ਨੇ ਵੋਟਾਂ ਬਣਾਈਆਂ ਨੇ, ਉਹਨਾਂ ਵਿੱਚ ਬਹੁਤ ਵੱਡੀਆਂ ਜਾਅਲੀ ਵੋਟਾਂ ਬਣੀਆਂ।
ਜੀ। ਜੀ।
ਗੈਰ ਸਿੱਖ ਲੋਕ ਜਿਨ੍ਹਾਂ ਦਾ ਸਿੱਖ ਧਰਮ ਨਾਲ ਕੋਈ ਸੰਬੰਧ ਨਹੀਂ, ਉਹਨਾਂ ਦੀਆਂ ਵੀ ਸੂਚੀਆਂ 'ਚ ਨਾਂ ਆਏ ਆ, ਜਿਹੜੇ ਕਿ ਸਿੰਘ ਸ਼ਬਦ ਤੇ ਕੌਰ ਸ਼ਬਦ ਤੋਂ ਬਗੈਰ। ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਣ ਵਾਲੇ ਸਾਰੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਆਪਦੀ ਸੀਨੀਅਰ ਲੀਡਰਸ਼ਿਪ ਨਾਲ ਵਿਚਾਰ ਕਰਕੇ ਉਹ ਜਿਹੜੇ ਇਹਦੇ ਮੁੱਖ ਆਪਣੇ ਕਮਿਸ਼ਨ ਨੇ ਗੁਰਦੁਆਰਾ ਸਾਹਿਬ ਕਮੇਟੀਆਂ ਦੇ ਹੁੰਦੇ ਆ, ਉਹਨਾਂ ਦੇ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਜਿਹੜੀ ਹੈ ਉਹਨਾਂ ਨੂੰ ਦੱਸਿਆ, ਇਤਰਾਜ਼ ਲਾਇਆ ਕਿ ਇਹ ਜਾਅਲੀ ਜਿਹੜੀਆਂ ਸੂਚੀਆਂ ਤਿਆਰ ਹੋ ਰਹੀਆਂ ਨੇ। ਇਸ ਕਰਕੇ ਉਹਨਾਂ ਨੇ ਅੱਜ ਤਰੀਕ ਦੇ ਵਿੱਚ ਵਾਧਾ ਕਰਤਾ ਹੈ 10 ਮਾਰਚ ਦਾ। ਹੁਣ 10 ਮਾਰਚ ਤੱਕ ਨਵੀਆਂ ਵੋਟਾਂ ਵੀ ਬਣ ਸਕਣਗੀਆਂ ਤੇ ਉਹਨਾਂ ਦੇ ਜਿਹੜੇ ਇਤਰਾਜ਼ ਹੈ ਉਹ ਵੀ ਲਾਏ ਜਾ ਸਕਣਗੇ।
ਵਿਰਕ ਸਾਹਿਬ, ਇੱਕ ਹੋਰ ਗੱਲ ਵੇਖਣ ਵਿੱਚ ਆਈ ਹੈ ਵੀ ਪੰਜਾਬ ਵਿੱਚ ਜਿਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਵੋਟਾਂ ਦੀ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ, ਇਹਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਨਹੀਂ ਮਿਲ ਰਿਹਾ।
ਜੀ।
ਦੂਜੀ ਗੱਲ ਹੈ ਵੀ ਇੱਕ ਜਿਹੜੀਆਂ ਵੋਟਾਂ ਬਣਾਈਆਂ, ਉਹਦੇ ਵਿੱਚ ਧਾਂਦਲੀ ਕੀਤੀ ਗਈ ਹੈ। ਉਹ ਧਾਂਦਲੀ ਦਾ ਮੇਰਾ ਮੰਨਣਾ ਇਹ ਹੈ ਵੀ ਇਹ ਗੈਰ ਸਿੱਖ ਜਿਹੜੇ ਬੰਦੇ ਆ, ਉਹ ਕਮੇਟੀ ਦੇ ਵਿੱਚ ਕਾਬਜ ਹੋਣ ਵਾਸਤੇ ਤਾਂ ਨਹੀਂ ਇਹ ਕੰਮ ਕਰ ਰਹੇ?
ਵੇਖੋ ਸੰਧੂ ਸਾਹਿਬ, ਇਹਦੀ ਤੇ ਕੋਈ ਦੋ ਰਾਏ ਵਾਲੀ ਗੱਲ ਨਹੀਂ। ਬਹੁਤ ਲੰਮੇ ਸਮੇਂ ਤੋਂ ਜਦੋਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਹੈ, ਉਦੋਂ ਦੀਆਂ ਬਹੁਤ ਸਾਰੀਆਂ ਸ਼ਕਤੀਆਂ ਐਵੇਂ ਲੱਗੀਆਂ ਹੋਈਆਂ ਨੇ ਕਿ ਆਪਣੇ ਜਿਹੜੇ ਧੜਿਆਂ ਦੇ ਬੰਦਿਆਂ ਨੂੰ ਇਸ ਤਰੀਕੇ ਦੇ ਨਾਲ ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਕਾਬਜ਼ ਕਰਵਾਇਆ ਜਾਵੇ। ਬਹੁਤ ਲੰਮੇ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ, ਕੋਈ ਅੱਜ ਨਵੀਂ ਗੱਲ ਨਹੀਂ। ਤੋ ਸੋ ਜਿਹੜੀ ਵੀ ਸਰਕਾਰ ਹੁੰਦੀ ਹੈ, ਉਹ ਸਰਕਾਰ ਵੀ ਹਮੇਸ਼ਾ ਹੀ ਇਹ ਸੋਚਦੀ ਹੈ ਕਿ ਸਾਡਾ ਧੜਾ ਜਿਹੜਾ ਉਹ ਕਾਬਜ਼ ਹੋਵੇ। ਹੁਣ ਜਿੰਨੀਆਂ ਵੀ ਦਿੱਲੀ ਤੋਂ ਪਾਰਟੀਆਂ ਚੱਲਣ ਵਾਲੀਆਂ ਨੇ, ਉਹਨਾਂ ਦਾ ਮੁੱਖ ਮਕਸਦ ਇਹ ਹੁੰਦਾ, ਉਹ ਸਿੱਖੀ ਸਰੂਪ 'ਚ ਬੰਦੇ ਲਿਆਉਂਦੇ ਆ, ਉਹਨਾਂ ਨੂੰ ਇਲੈਕਸ਼ਨ ਵੀ ਲੜਾਉਂਦੇ ਆ, ਤੇ ਉਹਨਾਂ ਦਾ ਮੋਟਿਵ ਇਹ ਹੁੰਦਾ ਕਿ ਇਹ ਸਾਡੇ ਤਹਿਤ ਚੱਲਣ, ਅਸੀਂ ਇਹਨਾਂ ਨੂੰ ਆਪਦੇ ਤਹਿਤ ਗੁਰੂ ਘਰਾਂ 'ਚ ਵਾੜੀਏ, ਕੋਈ ਮਰਿਆਦਾ 'ਚ ਉਲਟ ਫੇਰ ਕਰਨਾ ਹੈ, ਕੋਈ ਕਿਸ ਤਰ੍ਹਾਂ ਦੀ ਵੀ ਗੱਲ ਕਰਨੀ ਹੈ, ਉਹ ਸਾਰਾ ਸਿਸਟਮ ਸਾਡੇ ਥਰੂ ਚੱਲੇ। ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਘੱਟ ਵੋਟਾਂ ਕਿਉਂ ਬਣੀਆਂ, ਉਹਦਾ ਸੰਧੂ ਸਾਹਿਬ ਵੱਡਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖ ਪਤਿਤ ਬਹੁਤ ਹੋ ਗਏ।
ਜੀ।
ਮਾਫ਼ ਕਰਨਾ, ਆਪਣਾ ਜਿਹੜਾ ਭਾਈਚਾਰਾ ਹੈ, ਉਹਦੇ ਵਿੱਚ ਵੀ ਹਰ ਘਰ ਦੇ ਵਿੱਚ ਤੁਸੀਂ ਵੇਖ ਲਓ, ਬੱਚੇ ਜਿਹੜੇ ਨੇ ਪਤਿਤ ਨੇ।
ਪਤਿਤ, ਜੀ।
ਔਰ ਇਹਦੇ 'ਚ ਸ਼ਰਤ ਸਭ ਤੋਂ ਵੱਡੀ, ਸਿੱਖ ਜਿਹੜਾ ਉਹ ਕੇਸਾਧਾਰੀ ਹੋਣਾ ਚਾਹੀਦਾ।
ਜੀ। ਜੀ।
ਉਹਦਾ ਕੋਈ ਜਿਵੇਂ ਕੇਸ ਨਹੀਂ ਕੱਟਿਆ ਹੋਣਾ ਚਾਹੀਦਾ, ਰੋਮਾਂ ਦੀ ਉਹ ਬੇਅਦਬੀ ਨਾ ਕਰਦਾ ਹੋਵੇ। ਹੁਣ ਇੱਥੇ ਸਵਾਲ ਪੈਦਾ ਇਹ ਹੁੰਦਾ ਕਿ ਉਹ ਜਿਹੜਾ ਹੁਣ ਸ਼ਰਮ ਮਹਿਸੂਸ ਕਰਦਾ ਕਿ ਫੋਟੋ ਵੀ ਨਾਲ ਲੱਗਣੀ ਹੈ, ਜਿਹੜਾ ਹੁਣ ਸਵੇਰੇ ਉੱਠ ਕੇ ਨਾਈ ਕੋਲ ਗਿਆ ਜੀ,
ਜੀ, ਉਹ ਵੋਟ ਕਿਵੇਂ ਬਣਾਊਗਾ?
ਉਹ ਵੋਟ ਕਿਵੇਂ ਬਣਾਵੇਗਾ?
ਜੀ।
ਇਹ ਸਭ ਤੋਂ ਵੱਡੀ ਸਾਡੀ ਤਰਾਸਦੀ ਹੈ। ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਕਿ ਸਾਡੇ ਬਜ਼ੁਰਗਾਂ ਦੀ ਕੁਰਬਾਨੀਆਂ ਨਾਲ ਬਣੀ ਇਹ ਸੰਸਥਾ।
ਜੀ।
ਤੇ ਸਾਡੀ ਇੱਕ ਵਿਸ਼ਵ ਦੇ ਵਿੱਚ ਪਹਿਲੀ ਇਹੋ ਜਿਹੀ ਸੰਸਥਾ ਸਾਰੇ ਧਰਮਾਂ ਦੇ ਵਿੱਚੋਂ, ਜਿਹੜੀ ਸੰਗਤ ਚੁਣ ਕੇ ਨੁਮਾਇੰਦੇ ਭੇਜਦੀ ਹੈ ਤੇ ਉਹ ਗੁਰੂ ਘਰਾਂ ਦੀ ਸੇਵਾ ਸੰਭਾਲ ਕਰਦੇ ਆ।
ਬਿਲਕੁਲ। ਦੇਖ ਰੇਖ ਕਰਦੇ।
ਪਰ ਸਾਨੂੰ ਇਹ ਸਮਝ ਹੀ ਨਹੀਂ ਹੈਗੀ। ਹੁਣ ਧੱਕੇ ਨਾਲ ਤਾਂ ਕਿਸੇ ਨੂੰ ਬਣਾਇਆ ਨਹੀਂ ਜਾ ਸਕਦਾ ਤੇ ਨਾ ਹੀ ਕਿਸੇ ਨੂੰ ਧੱਕੇ ਨਾਲ ਪਤਿਤ ਕਿਸੇ ਨੇ ਕੀਤਾ।
ਜੀ।
ਅੱਜ ਕੱਲ੍ਹ ਜਿਹੜਾ ਪੱਛਮੀ ਸਭਿਅਤਾ ਦਾ ਬੋਲਬਾਲਾ ਹੀ ਇੰਨਾ ਹੋ ਚੁੱਕਾ ਹੈ ਕਿ ਘਰਾਂ ਦੇ ਵਿੱਚ, ਮਾਫ਼ ਕਰਨਾ, ਔਰਤਾਂ ਵੀ ਕੇਸ ਕਟਾਉਂਦੀਆਂ ਔਰ ਖਾਸ ਕਰਕੇ ਜਦੋਂ ਸਿੱਖਾਂ ਨੂੰ ਇਹੋ ਜਿਹੀ ਸੋਝੀ ਨਹੀਂ ਹੈਗੀ ਤੇ ਵੋਟ ਕਿਵੇਂ ਬਣੇਗੀ?
ਜੀ। ਕੇਸ ਕਟਾਉਂਦੀਆਂ। ਜੀ।
ਉੱਥੇ ਫਿਰ ਕੀ ਕੀਤਾ ਸਰਕਾਰ, ਫਾਰਮੈਲਟੀਆਂ ਕਰਕੇ ਉਹ ਜਿਹੜਾ ਵਾਧੂ ਘਾਟਾ ਜਿਹੜਾ ਉਹਨਾਂ ਦੇ ਹੁੰਦਾ ਹੈ ਜਾਅਲੀ, ਉਹ ਵਿੱਚ ਵਾੜ ਦਿੰਦੇ ਆ।
ਜੀ।
ਇਸ ਕਰਕੇ ਉਹ ਜਿਹੜੀ ਚੀਜ਼ ਧਾਂਦਲੀ ਹੋਈ ਹੈ, ਉਹ ਧਾਂਦਲੀ ਦਾ ਕਾਰਨ ਵੀ ਇਹ ਹੈ। ਅੱਜ ਵੀ ਸਿੱਖਾਂ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ, ਸਮਝ ਲੈਣੀ ਚਾਹੀਦੀ ਹੈ। ਜਿੰਨੇ ਵੀ ਸਾਡੇ ਨੌਜਵਾਨ ਬੱਚੇ, ਉਹਨਾਂ ਨੂੰ ਇਸ ਗੱਲ ਦੀ ਸ਼ਰਮ ਵੀ ਮਹਿਸੂਸ ਹੋਣੀ ਚਾਹੀਦੀ ਹੈ ਕਿ ਦੁਨੀਆ ਦੀਆਂ ਜਿੰਨੀਆਂ ਮਰਜ਼ੀ ਹੋਰ ਵੋਟਾਂ ਬਣ ਜਾਣ, ਜਿੰਨੀਆਂ ਦੀਆਂ ਮਰਜ਼ੀ ਤੁਸੀਂ ਪਾਰਟੀਆਂ ਨੂੰ ਵੋਟ ਪਾ ਲਓ, ਕੋਈ ਗੁਨਾਹ ਨਹੀਂ, ਪਾਓ, ਤੁਹਾਡਾ ਅਧਿਕਾਰ ਬਣਦਾ। ਪਰ ਜਿੱਥੇ ਆ ਕੇ ਤੁਹਾਡੇ ਧਰਮ ਦੀ ਗੱਲ ਹੈ, ਤੁਹਾਡੇ ਧਰਮ ਦੀ ਗੱਲ ਹੈ, ਜੇਕਰ ਤੁਸੀਂ ਉਹਦੇ ਵੋਟਰ ਹੀ ਨਹੀਂ ਬਣ ਸਕੇ, ਇਹਦਾ ਮਤਲਬ ਵੀ ਤੁਸੀਂ ਧਰਮੀ ਨਹੀਂ ਹੈਗੇ, ਤੁਸੀਂ ਸਿੱਖ ਹੀ ਨਹੀਂ ਹੈਗੇ।
ਜੀ। ਜੀ।
ਇਹ ਬੜੀ ਵੱਡੀ ਗੱਲ ਸੰਧੂ ਸਾਹਿਬ, ਗੱਲ ਸੋਚਣ ਵਾਲੀ ਹੈ।
ਬਿਲਕੁਲ ਜੀ, ਬਿਲਕੁਲ।
ਕਿ
ਆਪਦੇ ਧਰਮ ਪ੍ਰਤੀ
ਅਸੀਂ ਕਿਵੇਂ ਕਹਿ ਸਕਾਂਗੇ ਅਸੀਂ ਸਿੱਖ ਹਾਂ?
ਜੀ।
ਇੱਥੇ ਆ ਕੇ ਕੁਐਸਚਨ ਮਾਰਕ ਲੱਗ ਗਿਆ। ਜਿਹੜਾ ਬੰਦਾ ਆਪਦੇ ਧਰਮ ਦੀ ਵੋਟ ਨਹੀਂ ਬਣਾ ਸਕਦਾ, ਜਿਹੜਾ ਬੰਦਾ ਉਹ ਲੋਕਤੰਤਰੀ ਢਾਂਚੇ 'ਚ ਬਹਿ ਕੇ ਆਪਣੇ ਆਪ ਨੂੰ ਸਿੱਖ ਕਿਵੇਂ ਕਹੇ?
ਕਿਵੇਂ ਅਖਵਾਏਗਾ?
ਇਹ ਬੜਾ ਵੱਡਾ ਇੱਕ ਪ੍ਰਸ਼ਨ ਹੈ। ਜੇ ਫਿਰ ਇਹ ਖਾਸ ਕਰਕੇ ਸੁਚੇਤ ਕਰਨਾ ਸੀ, ਜਿਹੜੇ ਸਾਡੇ ਬੂਥ ਲੈਵਲ ਅਫਸਰ ਲੱਗੇ, ਉਹਨਾਂ ਦਾ ਫਰਜ਼ ਬਣਦਾ ਸੀ ਘਰ ਘਰ ਜਾਣ ਦਾ। ਕਈਆਂ ਥਾਵਾਂ ਤੋਂ ਗਏ ਵੀ ਹੋਣਗੇ, ਇਹ ਨਹੀਂ ਆਪਾਂ ਕਹਿੰਦੇ ਵੀ ਉਹ ਗਏ ਨਹੀਂ ਹੋਣਗੇ, ਪਰ ਅੱਗੋਂ ਕੋਈ ਦੱਸੇ ਤਾਂ ਸਹੀ ਨਾ। ਉਹ ਵੀ ਸਿਸਟਮ ਬਣ ਗਿਆ ਉਹੋ ਜਿਹਾ ਵੀ ਚਲੋ ਜੀ ਕੋਈ ਨਹੀਂ, ਅਸੀਂ ਬਣਵਾ ਲਾਂਗੇ ਜੀ। ਕਿਸੇ ਨੇ ਜੇ ਪੰਜ ਜੀ ਨੇ, ਦੋ ਜੀਆਂ ਦੀਆਂ ਭਰਤੀਆਂ, ਜੇ ਬੀਬੀ ਨਹੀਂ ਕੇਸ ਕਟਾਉਂਦੀ ਤੇ ਉਹਦੀ ਭਰਤੀ ਫੋਟੋ, ਹਨਾ, ਕੋਈ ਬਜ਼ੁਰਗ ਹੈ ਬਿਲਕੁਲ ਵੱਡੀ ਉਮਰ ਦਾ, ਉਹਦੀ ਭਰਤੀ, ਬਾਕੀ ਜਿਹੜੇ ਤਿੰਨ ਚਾਰ ਜੀ ਨੇ ਉਹਨਾਂ ਦੇ, ਉਹ ਕਿਸੇ ਨੇ ਬੀਬੀ ਨੇ ਕੇਸ ਕਟਾਏ ਆ, ਕਿਸੇ ਨੇ ਦਾੜ੍ਹੀ ਕੇਸ ਆਪਦੇ ਕਟਾਏ ਆ, ਉਹ ਬਸ ਉੱਥੇ ਹੀ
ਇੱਕ ਦੂਜੇ ਨੂੰ ਕਹਿਣ ਵਾਲਾ ਨਹੀਂ ਹੈਗਾ।
ਕਹਿਣ ਵਾਲਾ ਕੋਈ ਨਹੀਂ ਹੈਗਾ। ਇਹ ਇੱਕ ਬੜੀ ਵੱਡੀ ਚੁਣੌਤੀ ਹੈ ਜੀ। ਸਾਡੇ ਇਸ ਚੁਣੌਤੀ ਨੂੰ ਸਮਝਣਾ ਪਏਗਾ। ਕੀ ਅਸੀਂ ਸਿੱਖ ਹਾਂ? ਕੀ ਅਸੀਂ ਸਿੱਖ ਅਧਿਕਾਰ ਤੋਂ ਬਾਹਰ ਨਹੀਂ ਜਾ ਰਹੇ? ਇਹ ਗੱਲ ਸਾਨੂੰ ਵਿਚਾਰਨੀ ਪਏਗੀ।
ਵਿਰਕ ਸਾਹਿਬ, ਜੇ ਜਿਹੜੇ ਆਪਣੇ ਸਿੱਖ ਵੋਟਰ ਨੇ, ਜੇ ਉਹਨਾਂ ਨੇ ਵੋਟਾਂ ਬਣਾਉਣੀ ਹੈ, ਇਹਦੇ ਬਣਾਉਣ ਦੇ ਵਾਸਤੇ ਉਹ ਕਿੱਥੇ ਤਾਲਮੇਲ ਕਰਨ ਵੀ ਜਿਹੜੀ ਅੱਛਾ ਜੀ।
ਬੂਥ ਲੈਵਲ ਅਫਸਰ ਹੈ ਜੀ। ਬੂਥ ਲੈਵਲ ਅਫਸਰ ਹੈ।
ਜੀ।
ਆਪਣੇ ਜਿਹੜੇ ਪਿੰਡਾਂ ਦੇ ਜਿਵੇਂ ਦੂਜੀਆਂ ਵੋਟਾਂ ਬਣਾਉਣ ਵਾਲੇ ਬੂਥ ਲੈਵਲ ਅਫਸਰ ਵੱਲੋਂ ਨਿਯੁਕਤ ਕੀਤੇ ਜਾਂਦੇ ਆ ਸਰਕਾਰਾਂ ਵੱਲੋਂ, ਉਸ ਬੂਥ ਲੈਵਲ ਅਫਸਰ ਦੀ ਡਿਊਟੀ ਲੱਗੀ ਹੋਈ ਹੈ ਜੀ ਬਕਾਇਦਾ।
ਜੀ।
ਉਹਦੀ ਡਿਊਟੀ ਤਾਂ ਇਹ ਆ ਵੀ ਘਰ ਘਰ ਉਹ ਜਾਵੇ।
ਜੀ।
ਜੇਕਰ ਉਹ ਕਿਤੇ ਨਹੀਂ ਪਹੁੰਚ ਕਰ ਰਿਹਾ ਤੇ ਜਿਹੜਾ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਅਸੀਂ ਆਪਣੀ ਸੰਸਥਾ ਵਾਸਤੇ ਵੋਟ ਪਵਾ ਰਹੇ, ਬਣਾ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਨਾ ਸੋਚੋ ਵੀ ਇਹ ਜਿਹੜੀ ਵੋਟ ਹੈ ਵੀ ਅਸੀਂ ਖਰੇ ਇਸ ਧੜੇ ਨੂੰ ਪਾਉਣੀ, ਤੁਸੀਂ ਭਾਈ ਜਿਹੜਾ ਵੀ ਸਿੱਖ ਉਮੀਦਵਾਰ ਕੋਈ ਆਵੇਗਾ, ਉਹਨੂੰ ਪਾ ਲਿਆ ਜੇ।
ਪਾ ਲਓ।
ਪਰ ਵੋਟ ਬਣਾਓ ਤਾਂ ਜ਼ਰੂਰ ਨਾ।
ਜੀ।
ਵੋਟ ਬਣਨੀ ਤਾਂ ਜ਼ਰੂਰ ਚਾਹੀਦੀ ਹੈ।
ਜੀ, ਜੀ।
ਅਸੀਂ ਸਿੱਖ ਹੋਣ ਦਾ ਮਾਣ ਤਾਂ ਮਹਿਸੂਸ ਕਰ ਸਕੀਏ ਨਾ ਵੀ ਸਾਡੀ ਵੋਟ ਬਣੀ ਹੈ।
ਜੀ।
ਤੇ ਵੋਟ ਤਾਂ ਬਣੇਗੀ ਜੇ ਅਸੀਂ ਪੂਰਨ ਗੁਰਸਿੱਖ ਹਾਂ, ਤੇ ਜਿਹੜੇ ਬੂਥ ਲੈਵਲ ਅਫਸਰ ਨੇ ਉਹਨਾਂ ਤੱਕ ਸਾਨੂੰ ਸੰਪਰਕ ਕਰ ਲੈਣਾ ਚਾਹੀਦਾ।
ਬਿਲਕੁਲ।
ਇਹ ਬੜੀ ਵੱਡੀ ਗੱਲ ਹੈ। ਜੇਕਰ ਹੁਣ ਵੀ ਅਸੀਂ 10 ਮਾਰਚ ਤੱਕ ਨਾ ਬਣਵਾ ਸਕੇ, ਤੇ ਮੈਂ ਸਮਝਣਾ ਵੀ ਫੇਰ ਨੁਕਸਾਨ ਹੈ।
ਜੀ।
ਫਿਰ ਸਾਡੀ ਜਿਹੜੀ ਅਸੀਂ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ, ਤੇ ਅਸੀਂ ਕਿਸੇ ਸਿਰ ਦੋਸ਼ ਨਹੀਂ ਦੇ ਸਕਦੇ ਕਿ ਸਹੀ ਵੀ ਕੱਲ ਨੂੰ ਜੇ ਕਹਿ ਦਈਏ ਕਿ
ਵੋਟ ਪਾਉਣ ਦਾ ਅਧਿਕਾਰ ਨਹੀਂ ਮਿਲਦਾ ਤੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਨੂੰ ਵੋਟ ਨਹੀਂ ਪਾਉਣ ਦਿੱਤੀ ਗਈ।
ਵੋਟ ਨਹੀਂ। ਇੱਕ ਗੱਲ ਹੋਰ ਵੀ ਹੈ, ਕਈ ਵਾਰ ਸੰਧੂ ਸਾਹਿਬ ਅਸੀਂ ਇਹੋ ਜਿਹੇ ਵੇਖਿਆ ਵੀ ਇਹੋ ਜਿਹੇ ਐਲੀਗੇਸ਼ਨ ਵੀ ਲੱਗਦੇ ਆ ਕਿ ਵੇਖੋ ਜੀ ਪ੍ਰਚਾਰ ਦੀ ਘਾਟ ਹੈ।
ਜੀ।
ਕੋਈ ਘਾਟ ਨਹੀਂ ਹੈ ਪ੍ਰਚਾਰ ਦੀ। ਸਭ ਨੂੰ ਪਤਾ ਹੈ ਕਿ ਮੇਰੇ ਲਈ ਦਾੜ੍ਹਾ ਕੇਸ ਰੱਖਣਾ ਜ਼ਰੂਰੀ ਹੈ, ਇਹ ਮੇਰੀ ਪਹਿਚਾਣ ਹੈ। ਜੇ ਮੈਂ ਸਿੱਖ ਕਹਾਉਣਾ ਤੇ ਮੇਰੇ ਸਿਰ ਤੇ ਦਸਤਾਰ ਤੇ ਦਾੜ੍ਹਾ ਕੇਸ ਹੋਣਾ ਮੇਰਾ ਜ਼ਰੂਰੀ ਹੈ।
ਹੋਣੀ ਜ਼ਰੂਰੀ
ਤੇ ਸਾਰਿਆਂ ਨੂੰ ਪਤਾ, ਅਨਪੜ੍ਹ ਤੋਂ ਅਨਪੜ੍ਹ ਨੂੰ ਪਤਾ ਤੇ ਪੜ੍ਹੇ ਤੋਂ ਪੜ੍ਹੇ ਲਿਖੇ ਨੂੰ ਪਤਾ। ਕਿਸੇ ਦੇ ਹੱਥ ਕੋਈ ਧੱਕੇ ਨਾਲ ਕੈਂਚੀ ਨਹੀਂ ਦੇ ਕੇ ਜਾਂਦਾ, ਕਿਸੇ ਨੂੰ ਕੋਈ ਮਜਬੂਰ ਨਹੀਂ ਕਰਦਾ ਦਾੜ੍ਹਾ ਕੇਸ ਕਟਾਉਣ ਵਾਸਤੇ। ਅਸੀਂ ਇੱਕ ਫੈਸ਼ਨ ਬਣਾ ਲਿਆ ਤੇ ਸਿਰਫ ਤੋਂ ਸਿਰਫ ਅਸੀਂ ਭੰਡਨੇ ਦੂਜੇ ਨੂੰ ਵੀ ਸਾਨੂੰ ਤਾਂ ਪਤਾ ਨਹੀਂ ਜੀ। ਮੈਂ ਕਈ ਵਾਰ ਇਹ ਗੱਲ ਆਹਨਾ ਹੁੰਦਾ ਵੀ ਸਿੱਖ ਨੇ ਕੋਠੀ ਬਣਾਉਣੀ ਹੋਵੇ, ਉਹਨੂੰ ਸਾਰਾ ਹੀ ਪਤਾ ਹੁੰਦਾ। ਉਹਨੇ ਜਾਇਦਾਦ ਖਰੀਦਣੀ ਹੋਵੇ, ਉਹਨੂੰ ਸਾਰੇ ਕਾਗਜ਼ਾਂ ਦਾ ਪਤਾ ਹੁੰਦਾ ਵੀ ਕਿੱਥੋਂ ਕੀ ਲੱਭ ਕੇ ਲਿਆਉਣੇ ਆ। ਉਹਨੇ ਗੱਡੀ ਲੈਣੀ ਹੋਵੇ, ਉਹਨੂੰ ਸਾਰੀ ਗੱਲ ਦਾ ਪਤਾ ਹੁੰਦਾ ਕਿ ਮੈਂ ਗੱਡੀ ਕਿਹੜੀ ਕਿ ਲੈਣੀ, ਕਿਹਦੀ ਐਵਰੇਜ ਕਿੰਨੀ ਹੈ, ਹਨਾ, ਕਿਹੜੀ ਸਰਕਾਰ ਨੂੰ ਵੋਟ ਪਾਉਣੀ ਹੈ, ਕਿਹਨੂੰ ਅਸੀਂ ਆਹ ਕਿਵੇਂ ਕਿਵੇਂ ਕਰਨਾ, ਉਹ ਸਾਰੀਆਂ ਗੱਲਾਂ ਦਾ ਸਿੱਖ ਨੂੰ ਪਤਾ ਹੈ। ਪਰ ਜਿੱਥੇ ਆ ਕੇ ਸਿੱਖੀ ਦੀ ਗੱਲ ਆ ਜਾਂਦੀ ਹੈ ਵੀ ਮੈਂ ਪੂਰਨ ਗੁਰਸਿੱਖ ਬਣਨਾ ਹੈ, ਉੱਥੇ ਉਹ ਆਂਹਦਾ ਵੀ ਨਹੀਂ, ਮੈਨੂੰ ਨਹੀਂ ਪਤਾ ਜੀ, ਇਹ ਤਾਂ ਪ੍ਰਚਾਰ ਦੀ ਘਾਟ ਰਹਿ ਗਈ ਜੀ।
ਦੋਸਤੋ, ਅੱਜ ਜਿਵੇਂ ਦਿਲਬਾਗ ਸਿੰਘ ਜੀ ਵਿਰਕ ਨੇ ਬੜੇ ਸਪਸ਼ਟ ਤੇ ਬੜੇ ਸੁਚੱਜੇ ਢੰਗ ਨਾਲ ਤੁਹਾਨੂੰ ਜਾਣੂ ਕਰਵਾਇਆ, ਤੇ ਦੋਸਤੋ, ਇਸੇ ਤਰ੍ਹਾਂ ਹੀ ਅੱਗੇ ਵੀ ਹੋਰ ਜਿਹੜਾ ਕੋਈ ਮੁੱਦਾ ਹੋਏਗਾ, ਉਹਦੇ ਤੇ ਤੁਹਾਡੇ ਰੂਬਰੂ ਅਸੀਂ ਹੁੰਦੇ ਰਵਾਂਗੇ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸੰਧੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।